ਵੀਹ ਕਿਲੋ ਮੰਨ ਕੇ ਬੰਦਾ ਲੈ ਜੇ ਬਾਈ।
ਬਾਕੀ ਦੀ ਇੱਕ ਗੱਲ ਵੀਰੇ ਗੁਰਵਿੰਦਰ ਹੋਰ ਆ ਕਿ ਬਰੀਡ ਨੇ ਦੁੱਧ ਦੇਣਾ ਹੁੰਦਾ, ਬਰੀਡ ਇਹਦੀ ਫੁੱਲ ਆ ਹਨਾ, ਬੈੜ ਤੇ ਬਰੀਡ ਫੁੱਲ ਆ, ਥਣ ਲੇਵੇ ਬਹੁਤ ਆ ਵੀਰੇ, ਸਮੇਂ ਭਲੇ ਆ ਨਾ ਤੇਰੇ।
ਹਾਂ, ਬਰੀਡ ਨੇ ਦੇਣਾ ਬਾਈ, ਬਰੀਡ ਨੇ ਫੁੱਲ ਬਾਈ ਫੁੱਲ। ਹਾਂ ਬਾਈ, ਇਹਨੇ ਸੋਲਾਂ ਕਿਲੋ ਦੁੱਧ ਪਾਇਆ ਸੱਜਰ ਨੇ, ਐਵੇਂ ਆਪਾਂ ਵੀਹ ਨਹੀਂ ਕਹਿਣਾ, ਬਾਈ ਨਹੀਂ ਕਹਿਣਾ, ਸੋਲਾਂ ਕਿਲੋ।
ਓਕੇ ਓਕੇ ਇਹ ਵੀ ਜਰਸੀ ਨਾਲ ਹੀ ਥੋੜੀ ਕ੍ਰਾਸ ਚੱਕ ਪਾਉਂਦੀ, ਕੌਲੀ ਚ ਪਾਣੀ ਪਿਆ ਲਓ, ਡੱਬ ਦੇਖੋ ਕੱਲਾ ਕੱਲਾ ਡੱਬ, ਦੋਨੇ ਬੱਚੀਆਂ ਬਰੀਡ ਵਾਲੀਆਂ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੁਰਜ ਰਾਜਗੜ੍ਹ ਜੀ, ਚਾਰ ਨਾਗ ਤੁਹਾਨੂੰ ਦਿਖਾ ਦਿਆਂਗੇ, ਚਾਰੇ ਦੁੱਧ ਪੀਣ ਵਾਲੇ ਸੌਦੇ ਆ ਜੀ। ਇੱਕ ਚੰਗੇ ਰਿਕਾਰਡ ਵਾਲੀ ਐਚ ਐਫ ਨਸਲ ਦੀ ਵੈੜ ਸੂਈ ਸਵਾਈ ਦਿਖਾ ਦਿਆਂਗੇ, ਕਦੋਂ ਸੂਈ ਆ ਬਾਈ ਤੋਂ ਪੁੱਛਾਂਗੇ।
ਹੂੰ ਹੂੰ
ਤੇ ਇੱਕ ਤੁਹਾਨੂੰ ਤੋਕੜ ਗੱਭਣ ਨਗੀਨਾ ਪੀਸ ਦਿਖਾ ਦਿਆਂਗੇ, ਦੋ ਖਾਲੀ ਤੋਕੜਾਂ ਦਿਖਾ ਦਿਆਂਗੇ, ਤੇ ਕੁਆਲਿਟੀ ਪੂਰੀ ਫੁੱਲ ਆ ਗਈ ਸਾਰਿਆਂ ਦੀ, ਚੰਗੇ ਜਾਨਵਰ ਆ। ਗੱਲਬਾਤ ਬਾਈ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ? ਪੂਰੇ ਵਧੀਆ ਬਾਈ ਜੀ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ ਆਪਣਾ।
ਤਿਹੱਤਰ ਚਾਰ ਸੱਤਰ ਅਠਾਰਾਂ ਦੋ ਪਚਾਸੀ ਜੀ,
ਤਿਹੱਤਰ ਚਾਰ ਸੱਤਰ ਅਠਾਰਾਂ ਦੋ, ਪਿੰਡ ਕਿਹੜਾ ਆ ਗਿਆ ਜੀ?
ਅਠਾਰਾਂ ਦੋ ਪਚਾਸੀ। ਪਿੰਡ ਰਾਜਗੜ੍ਹ ਆ ਗਿਆ ਬਾਈ, ਬੁਰਜ ਰਾਜਗੜ੍ਹ, ਨੇੜੇ ਪਿੰਡ ਅਲਕੜਾ, ਜੰਗੀਆਣਾ, ਭਦੌੜ।
ਬੁਰਜ ਰਾਜਗੜ੍ਹ, ਨੇੜੇ ਤੇੜੇ ਪਿੰਡ ਜੀ, ਅਲਕੜਾ ਜੰਗੀਆਣਾ ਭਦੌੜ ਜੀ।
ਹਾਂ, ਸਲਾਜੇ ਬਾਜੇ ਵਾਲੇ ਪਾਸੋਂ ਬੰਦਾ ਆਉਂਦਾ, ਭਗਤਾ ਸਲਾਦਪੁਰ ਆ ਗਿਆ ਵਿੱਚ,
ਹੂੰ ਇਹ ਜਿਹੜਾ ਆਪਣਾ ਬੁਰਜ ਰਾਜਗੜ੍ਹ ਤੋਂ ਅਲਕੜਿਆਂ ਨੂੰ ਰਾਹ ਜਾਂਦਾ, ਉਹਦੇ ਤੇ ਆਪਣਾ ਮਕਾਨ ਆ ਗਿਆ ਨਾ ਵੀਰੇ?
ਉਹਦੇ ਤੇ ਆਪਣਾ ਮਕਾਨ ਹੈ। ਜਦੋਂ ਬੁਰਜ ਤੋਂ ਅਲਕੜਾ ਨੂੰ ਮਸੀਤ ਕੋਲ ਦੀ ਲਾਸਟ ਤੇ ਘਰ ਆਪਣਾ ਹੀ ਆ।
ਠੀਕ ਹੈ, ਵਪਾਰ ਦਾ ਹੀ ਕੰਮ ਆ ਵੀਰੇ।
ਹਾਂ ਬਾਈ, ਵਪਾਰ ਦਾ ਸ਼ੌਂਕ ਹੈ, ਚੰਗੇ ਪਸ਼ੂ ਲਈਦੇ ਆ, ਚੰਗੇ ਵੇਚੀਦੇ ਆ, ਖੰਦਾ ਜਾਂ ਨਹੀਂ ਬੰਨੀ ਦਾ ਬੜਾ ਲਿਆ ਕੇ
ਓਕੇ ਠੀਕ ਹੈ ਵੀਰੇ। ਤੇ ਅੱਜ ਆਪਾਂ ਚਾਰ ਦਿਖਾ ਦੇਂਗੇ, ਇੱਕ ਤੋਕੜ ਗੱਭਣ, ਦੋ ਤੋਕੜਾਂ ਖਾਲੀ ਤੇ ਇੱਕ ਐਚ ਐਫ।
ਬਾਈ। ਇਹ ਦੋ ਪਸ਼ੂ ਤਾਂ ਆਪਣੇ ਲਏ ਵੇ, ਦੋ ਆਪਣੇ ਘਰੇ ਵਹਿੜਾਂ ਚੋਈਆਂ ਵੀ।
ਅੱਛਾ ਓਕੇ, ਬਾਈ ਕੋਲੇ ਕਾਫੀ ਪਸ਼ੂ ਆ, ਹੋਰ ਵੀ ਚੰਗੀ ਬਰੀਡ ਆ ਸਾਰੇ ਕੋਈ।
ਹਾਂ
ਤੇ ਵੀਰੇ ਜੇ ਆਪਾਂ ਪਹਿਲੇ ਨੰਬਰ ਤੇ ਜਿਹੜੀ ਬੈੜ ਦੇਖੀ ਜਾਂਦੇ ਸਕਰੀਨ ਤੇ ਹਨਾ, ਕੀ ਡਿਟੇਲ ਆ ਬਾਈ, ਕਦੋਂ ਸੂਈ ਆ, ਕਿਹੜਾ ਸੂਆ, ਕਿੰਨਾ ਦੁੱਧ ਬਾਅਦ ਕੱਢੂਗੀ?
ਬੂਟੇ ਵੀਰੇ, ਇਹਦਾ ਤੀਜਾ ਸੂਆ ਪਿਓਰ, ਮਾਲਕਾਂ ਨੇ ਦੂਜਾ ਆਖਿਆ ਸੀ ਆਪਾਂ ਤੀਜੇ ਮੰਨ ਕੇ ਲਈਏ, ਤੀਜੇ ਕਹਿ ਕੀ ਦੇਣੀ ਹੈ।
ਓਕੇ ਜੀ, ਓਕੇ ਜੀ। ਹੂੰ
ਕੱਲ ਸੂਈ ਹੈ ਇਹ ਸ਼ਾਮ ਨੂੰ ਚਾਰ ਕੁ ਵਜੇ।
ਚਾਰ ਕੁ ਵਜੇ ਸੂਪੀ, ਕਿੰਨਾ ਵੀਰੇ ਜੇਰ ਕੰਪਲੀਟ ਆ?
ਹਾਂ, ਜੇ ਜੇਰ ਕੰਪਲੀਟ ਆ, ਜੇਰ ਦੀ ਗਾਰੰਟੀ ਆਪਣੀ, ਜੇਰ ਕੰਪਲੀਟ ਆ, ਮਗਰ ਬੱਚੇ ਨੂੰ ਜਨਮ ਦਿੱਤਾ।
ਓਕੇ ਜੀ, ਜਨਮ ਦਿੱਤਾ।
ਹਾਂ, ਕੱਲ ਆਪਾਂ ਕੱਢਿਆ ਸੀ ਹੱਥ ਨੇ ਤਿੰਨ ਕਿਲੋ ਬੋਲਾ ਤੇ ਤੜਕੇ ਕੱਢਿਆ ਚਾਰ ਕਿਲੋ ਬੋਲਾ।
ਓਕੇ ਜੀ, ਚਾਰ ਕਿਲੋ।
ਹਾਂ, ਹੁਣ ਚਵਾਈ ਹਜੇ ਕਰਨੀ ਹੈ।
ਤੇ ਹੁਣ ਚਬਾਈ ਕਰਨੀ ਆ, ਤੀਜੀ ਚਬਾਈ ਕਰਨੀ ਆ ਹੁਣ ਹਨਾ ਜੀ,
ਹਾਂ, ਹਜੇ ਚਵਾਈ ਚ ਪਏ ਆ ਘੰਟੇ ਸਮਾਂ ਪਿਆ।
ਆਪਾਂ ਆ ਦੋ ਢਾਈ ਘੰਟੇ।
ਹੂੰ
ਓਕੇ ਜੀ। ਤੇ ਵੀਰੇ ਕਿੰਨਾ ਦੁੱਧ ਕਹਿ ਕੇ ਦੇ ਦਿਆਂਗੇ ਆਪਾਂ?
ਅਠਾਰਾਂ ਤੋਂ ਵੀਹ ਕਿਲੋ ਮੰਨ ਕੇ ਬੰਦਾ ਲੈ ਜੇ ਬਾਈ।
ਬਾਕੀ ਦੀ ਇੱਕ ਗੱਲ ਵੀਰੇ ਗੁਰਵਿੰਦਰ ਹੋਰ ਆ ਕਿ ਬਰੀਡ ਨੇ ਦੁੱਧ ਦੇਣਾ ਹੁੰਦਾ, ਬਰੀਡ ਇਹਦੀ ਫੁੱਲ ਆ ਹਨਾ, ਬੈੜ ਤੇ ਬਰੀਡ ਫੁੱਲ ਆ, ਥਣ ਲੇਵੇ ਦੀ ਪੂਰੀ ਸਾਫ ਆ, ਤੇ ਮਗਰ ਬੱਚਾ ਆ ਗਿਆ ਬੱਚਾ ਜੀ।
ਹਾਂ, ਬਰੀਡ ਨੇ ਦੇਣਾ ਬਾਈ, ਬਰੀਡ ਨੇ ਫੁੱਲ ਬਾਈ ਫੁੱਲ।
ਤੋਰੋ ਫਿਰ ਇਹਨੂੰ ਤੋਰਾ ਤਾਰਾ ਕਰਾਏ ਅੱਗੇ ਚੈੱਕ, ਥਣ ਲੇਵੇ ਦੀ ਪੂਰੀ ਸਾਫ ਆ ਕਰੋ ਜੀ ਚੈੱਕ, ਥਣ ਲੇਵਾ ਨੇੜ ਤੋਂ। ਤੇ ਬਾਕੀ ਦਾ ਫੀਟਿੰਗ ਵਾਲਾ ਲੇਵਾ, ਕੋਈ ਟੁੱਟਮਾ ਨਹੀਂ, ਕੋਈ ਲੰਕਮਾ ਨਹੀਂ, ਠੀਕ ਹੈ ਜੀ।
ਬਾਈ।
ਤੇ ਤੇ ਬਾਕੀ ਦਾ ਨਗੀਨਾ ਐ ਆ ਵੀ ਤੁਹਾਨੂੰ ਹੂੰ ਬਾਕੀ ਤਾਂ ਬੱਚੇ ਵਗੈਰਾ ਵੀ ਇਹ ਚੰਗੇ ਪਾ ਦੂਗੀ ਹਨਾ ਬਾਈ।
ਮਟੈਟਸ ਮਟੂਸ ਦਾ ਡਰ ਹੀ ਕੋਈ ਨਹੀਂ ਯਾਰ, ਇਹੋ ਜਿਹੇ ਚੱਡੇ ਖੁੱਚਾਂ ਤੋਂ ਤਾਹਾਂ ਚੱਡਾ। ਚੰਗੇ ਪਾਊ ਬਾਈ, ਚੰਗੇ।
ਓਕੇ ਜੀ, ਆਹ ਦੇਖੋ ਜੇ ਆਪਾਂ ਗੱਲ ਕਰ ਲਈਏ ਨਾ ਥੱਲੇ ਤੋਂ ਚੰਗਾ, ਜਿਵੇਂ ਬੌਲੇ ਚ ਹਨਾ ਬੌਲਾ ਕੱਢਿਆ ਚੰਗੀ ਤਿਆਰ ਹੋ।
ਹਾਂ, ਸੀਲ ਠੰਡੀ ਦੀ ਗਾਰੰਟੀ ਹੈ ਬਾਈ, ਕੋਈ ਐ ਨਹੀਂ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਡੱਕਾ ਨਹੀਂ,
ਓਕੇ ਜੀ, ਆਹ ਦੇਖੋ ਜਿਹੜੇ ਦੇ ਵਿਚਾਲੇ ਆਹ ਚੱਕੋ ਜੀ, ਐਦੂ ਜ਼ਿਆਦਾ ਤਾਂ ਕੋਈ ਤਸੱਲੀ ਨਹੀਂ ਹੋ ਸਕਦੀ ਹਨਾ।
ਕੋਈ ਨਹੀਂ ਬਾਈ।
ਫੁੱਲ ਤੇ ਸੂਆ ਵੀਰੇ ਕਿਹੜਾ ਸੂਈ ਆ ਹੁਣੇ?
ਪਿਓਰ ਤੀਜਾ ਬਾਈ
ਜਮਾ ਜਈ ਗੱਲ, ਜਾਇਜ਼ ਗੱਲ ਆ ਜਮਾ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਤੇ ਵਜਨ ਬਹੁਤ ਆ, ਫੇਰ ਆਪਾਂ ਕਹਿ ਰਹੇ ਹਾਂ ਹਨਾ, ਵਜਨ ਦਾ ਨਹੀਂ ਕੋਈ ਤੋੜਾ।
ਵਜਨ। ਹੂੰ
ਆਹ ਦੇਖੋ ਜੀ, ਲੈ ਚਲੋ ਵੀਰੇ, ਕੁਆਲਿਟੀ ਚੰਗੀ, ਡੱਬ ਚੰਗੇ, ਬੱਚੇ ਚੰਗੇ ਪਾ ਦੇਣੇ ਨੇ। ਤੇ ਬਾਕੀ ਦਾ ਥਣ ਨਹੀਂ ਹਨਾ ਟੁੱਟਿਆ ਮਰਿਆ ਜਾ, ਥਣ ਪੂਰਾ ਇੱਕ ਨੰਬਰ।
ਨਾ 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 ਜੀ ਨਾ,
ਆਹ ਦੇਖੋ ਨੇੜੇ ਤੋਂ ਕਰਾਵਾਂ ਚੈੱਕ, ਧਾਰਾਂ ਤੁਹਾਨੂੰ ਦੋ ਦੋ ਕਰਾ ਦਿਆਂਗੇ ਚੈੱਕ। ਤੇ ਫਸੀ ਫਿਰਦੀ ਆ ਥੱਲੇ ਤੋਂ, ਤਾਂ ਦੇਖੋ ਮਾਰ ਕੇ ਕਰਾਵਾਂਗੇ ਚੈੱਕ। ਆਹ ਦੇਖੋ ਜੀ ਥੱਲੇ ਤੋਂ ਪੂਰਾ ਫਾੜੀ ਵਾਲਾ ਲੇਵਾ ਮਾਰਦੇ ਵੀਰੇ ਦੋ ਦੋ ਧਾਰਾਂ। ਇਹਨਾਂ ਨੂੰ ਕਰਮ ਵਾਲੀਆਂ ਨੂੰ ਕੋਈ ਬੱਚੇ ਬੁੱਚੇ ਦੀ ਐਡੀ ਲੋੜ ਨਹੀਂ ਹੁੰਦੀ ਹਨਾ ਜੀ, ਕੁਆਲਿਟੀ ਕਿਉਂਕਿ ਚੰਗੀ ਹੁੰਦੀ ਹੈ ਨਾ।
ਨਹੀਂ ਬਾਈ।
ਆਹ ਦੇਖੋ, ਆਹ ਦੇਖੋ ਜੀ, ਉਸ ਮਾਤਾ ਬੈਠ ਦਾ ਕਰਿਆ ਬਈ ਆ, ਕੁਆਲਿਟੀ ਤੁਹਾਨੂੰ ਕਰਾਈ ਗਿਆ ਚੈੱਕ।
ਲਾ ਦੇ
ਕਿਆ ਬਾਤ ਆ ਧਾਰਾਂ ਦਾ ਥੱਲੇ ਤੋਂ ਹਨਾ।
ਥਣਾਂ ਦੀ ਤਾਂ ਡਾਟ ਬਾਈ ਆਪਣੀ ਗਾਰੰਟੀ ਹੈ, ਕੋਈ ਭੂਰ ਸਾਲਾ ਕਿਸੇ ਥਣ ਚ ਹੋਵੇ, ਕਿਸੇ ਥਣ ਚ ਕੋਈ ਹੋਰ ਹੋਵੇ ਨਾ, ਨਿਆਣਾ ਪਾ ਨਾ ਪਾ, ਜੇ ਲੱਤ ਵੀ ਚੱਕੀ ਦਾ ਕਹਿ ਦੀ ਲੈ।
ਓਕੇ ਓਕੇ ਜੀ, ਆਹ ਦੇਖੋ ਚਾਰ ਚਾਰ ਧਾਰਾਂ ਮਨ ਬਰੀਡ ਆ ਨਾ ਵੀਰੇ, ਤੇ ਗਲਾਸ ਦੁੱਧ ਦਾ ਕੱਢ ਕੇ ਬਾਹਰ ਮਾਰਿਆ ਬਾਈ ਨੇ, ਕੋਈ ਥਣ ਟੁੱਟਦਾ ਨਹੀਂ, ਕੋਈ ਮੁੱਕਦਾ ਨਹੀਂ।
ਹੂੰ
ਆਨਲਾਈਨ ਦੀ ਵੀ ਬਾਈ ਕਹਿੰਦਾ ਥਣਾ ਥੁਣਾ ਦੀ ਪੂਰੀ ਗਾਰੰਟੀ ਆ ਆਪਣੀ ਹਨਾ।
ਹਾਂ ਬਾਈ, ਬੈਠਦਾ ਜੇ ਭਲਾ ਭਲਾ ਬੈਠਦੇ, ਦੁੱਧ ਬਥੇਰਾ ਕੱਢਣਾ।
ਤੇ ਵੀਰੇ ਹੋਰ ਤਾਂ ਸਾਰਾ ਕੁਝ ਓਕੇ। ਦੁੱਧ ਤਾਂ ਦੇਊਗੀ ਵੀਰੇ, ਦੁੱਧ ਤੂੰ ਵੀਹ ਕਿਲੋ ਕਿਹਾ ਹਨਾ, ਦੁੱਧ ਪਲੱਸ ਹੀ ਜਾਣਾ ਇਹਨੇ ਕਿਉਂਕਿ ਬਰੀਡ ਚੰਗੀ ਆ।
ਹੂੰ ਹਾਂ, ਦੁੱਧ ਤਾਂ ਬਾਈ ਵੀਹ ਤੋਂ ਬਾਹਰ ਜਾਣਾ, ਪਰ ਜਦੋਂ ਹਾਂ ਅਗਲਾ ਦੁਬਾਰਾ ਮੁੜ ਕੇ ਆਵੇ ਉਦੋਂ ਲੱਜਤ ਆਉਂਦੀ ਹੈ ਨਾ।
ਠੀਕ ਆ ਵੀਰੇ, ਤੇ ਫਿਰ ਕੀ ਡਿਮਾਂਡ ਆ ਗਈ ਬਾਈ?
ਹਾਂ ਬਾਈ, ਡਿਮਾਂਡ ਇਹਦੀ ਫੋਨ ਤੇ ਕਰ ਲਾਂਗੇ ਆਪਾਂ, ਜਾਇਜ਼ ਹੀ ਹੋਊ।
ਜਾਇਜ਼ ਹੀ ਹੋਊ ਜਮਾ, ਤੇ ਤੁਹਾਨੂੰ ਦੇ ਕੇ ਮੋੜੂਗਾ ਬਾਈ। ਤੇ ਹੁਣ ਆਪਾਂ ਦੋ ਨੰਬਰ ਦੀ ਗੱਲ ਕਰ ਲਈਏ ਵੀਰੇ, ਜਿਹੜੀ ਐਚ ਐਫ ਨਸਲ ਦੀ ਵੈੜ ਹੈਗੀ, ਚੈੱਕ ਪਾਸ ਹੈਗੀ ਇਹ।
ਇਹ ਤਾਂ ਨਗੀਨਾ ਹੀ ਹੈ ਬਾਈ ਬੂਟੇ,
ਹੂੰ, ਤੇ ਦੰਦਾਂ 'ਚ ਕਿਵੇਂ ਹੋਊਗੀ ਵੀਰੇ?
ਪਲੂਣ ਬੱਸੀ ਸੂਈ ਹੈ, ਮੂੰਹੋਂ ਦੋ ਦੰਦ ਆ, ਇਹਦੇ ਛੇ ਛਿੱਗੀ ਆ ਮੂੰਹੋਂ।
ਤੇ ਫੇਸਬੁੱਕ ਦੇਖੋ ਨਾ ਕਿੰਨਾ। ਓਕੇ, ਇਹ ਛੇ ਦੰਦ, ਤੀਜਾ ਸੂਆ।
ਹਾਂ
ਤੇ ਵੀਰੇ ਕਿੰਨਾ ਦੁੱਧ ਹੈ ਥੱਲੇ ਹੁਣ?
ਬਾਈ, ਇਹਦੇ ਥੱਲੇ ਦੁੱਧ ਹਾਜ਼ਰ ਨਾਜ਼ਰ ਨੌ ਕਿਲੋ ਆ, ਨੌ ਤੋਂ ਬਾਹਰ ਉੱਪਰ ਆਪਾਂ ਨੌ ਕਹਿ ਕੇ ਦੇਵਾਂਗੇ।
ਨੌ ਕਿਲੋ। ਓਕੇ ਜੀ, ਤੇ ਚੈੱਕ ਪਾਸ?
ਦੋ ਮਹੀਨੇ ਦੀ ਚੈੱਕ ਪਾਸ ਆ, ਠੰਡਾ ਟੀਕਾ ਲਵਾਇਆ ਵਾ ਆਪ, ਅਗਲਾ ਡਾਕਟਰ ਨਾਲ ਲਿਆ ਵਿਆ ਆਪਦਾ, ਤਸੱਲੀ ਕਰਕੇ ਲੈ ਕੇ ਜਾਵੇ ਆਪਣੇ ਘਰੋਂ।
ਓਕੇ ਓਕੇ, ਲਿਆਓ ਜੀ ਇਹਨੂੰ ਵੀ ਤੋਰਾ ਤਾਰਾ ਕਰਾ ਕੇ ਚੈੱਕ।
ਹਾਂ,
ਮਿਲਣ ਮੁਲਣ ਨੂੰ ਇੱਕ ਨੰਬਰ ਆ ਵੀਰੇ ਗੁਰਵਿੰਦਰ।
ਇੱਕ ਨੰਬਰ ਬਾਈ, ਇੱਕ ਨੰਬਰ
ਠੀਕ ਹੈ ਜੀ। ਬਾਕੀ ਦੀ ਗੱਲ ਨਾ ਬੱਚੀ ਗਾਂ ਚੰਗੇ ਹੀ ਪੇਮੈਂਟ ਵੱਟਣ ਵਾਲੀ ਆ, ਫੇਸ ਕਰੋ ਚੈੱਕ, ਨਾਲ ਬਿਊਟੀ ਵੀ ਆ ਤੇ
ਬਾਈ। ਇੱਕ ਪੱਚੀ ਦੀ ਪੋਲੇ ਹੱਥ ਆ ਬੱਚੀ, ਦਸੰਬਰ ਚ ਆਉਂਦੀ ਆ ਮੂਹਰੇ ਸਿਆਲ ਚ ਪੂਰੇ ਚ।
ਪਲੱਸ ਪੁਆਇੰਟ ਆ ਨਾ ਜਿਹੜਾ ਇਹਦਾ ਬਿਊਟੀ ਦਾ ਤੇ ਬਰੀਡ ਦਾ।
ਹਾਂ,
ਬਰੀਡ ਤੇ ਜਿਹੜੇ ਪਸ਼ੂ ਤੇ ਬਰੀਡ ਆ ਗਈ ਉਹਨੇ ਦੁੱਧ ਵੀ ਦੇਣਾ। ਆ ਦੇਖੋ ਜੀ, ਮੋੜ ਲਓ ਬਸ, ਤਲਿਆਰਾ ਨਹੀਂ ਪਾਇਆ ਹੋਣਾ।
ਆ ਨਾ ਥੋੜਾ ਧਲਿਆਰੇ ਦੀ ਕਰਦੀ ਅਲਕਤ ਜੀ, ਖੁੱਲੀ ਆਈ ਕਰਕੇ, ਤੇ ਫੁੱਲ ਕੱਦ ਕਾਠ ਦੀ ਵੈੜ ਆ ਬਾਈ, ਕੋਈ ਟਿੱਕਾ ਨਹੀਂ।
ਕੁਆਲਿਟੀ ਪੂਰੀ ਫੁੱਲ ਫੁੱਲ ਸਾਈਜ਼ ਦੀ ਜੀ, ਫੁੱਲ ਸਾਈਜ਼ ਦੀ। ਆ ਦੇਖੋ ਜੀ, ਕੁਆਲਿਟੀ ਪੂਰੀ ਚੰਗੀ, ਕਰੋ ਚੈੱਕ ਜੀ। ਜਾਨ ਜਿੰਦ ਵਾਲੀ ਆ ਨਾ ਵੀਰੇ ਗੁਰਵਿੰਦਰ, ਧੱਕੀ ਫਿਰਦੀ ਆ, ਜਾਨ ਜਿੰਦ ਵਾਲੀ ਆ।
ਹਾਂਜੀ ਹਾਂ, ਜਦੋਂ ਫਾਰਮ ਚਵਾਈ ਕਰਕੇ ਨਾ ਬਈ ਮਸਤੀ ਕਰਦੇ ਤਾਂ ਆਪਾਂ ਤਲਿਆਰਾ ਪਾਇਆ ਇਹਦੀ।
ਹੂੰ, ਦੋ ਮਹੀਨੇ ਚੈੱਕ ਬਸ। ਕੀ ਡਿਮਾਂਡ ਆ ਗਈ ਬਾਈ? ਨੌ ਕਿਲੋ ਦੁੱਧ, ਮਾਨਦਾਨ ਹੋ ਜਾਊਗਾ।
ਬਾਈ ਡਿਮਾਂਡ ਇਹਦੀ ਪਚਵੰਜਾ ਹਜ਼ਾਰ ਰੁਪਿਆ, ਮਾਨ ਤਾਂ ਥੋੜਾ ਘਣਾ ਕਰ ਦਿਆਂਗੇ ਬਾਈ।
ਬਾਕੀ ਦਾ ਵੀਰੇ ਬੈਠ ਨਾ ਬਰੀਡ ਬਹੁਤ ਆ ਹਨਾ,
ਫੁੱਲ ਬਰੀਡ ਆ ਬਾਈ, ਸੱਤਰ ਸੱਤਰ ਪਝੱਤਰ ਪਝੱਤਰ ਲੋਕੀ ਮੰਗੀ ਜਾਂਦੇ, ਆਪਾਂ ਤਾਂ ਉਹ ਜਿਹਾ ਮੁੱਲ ਹੀ ਨਹੀਂ ਕੀਤਾ।
ਮੰਗੇ ਪਚਵੰਜਾ ਹਜ਼ਾਰ ਚ ਮਾਨਤਾਨ ਹੋ ਜੂ। ਆਹ ਦੇਖੋ ਫੇਸ ਕਰੋ ਚੈੱਕ, ਭਾਵੇਂ ਕੌਲੀ ਚ ਪਾਣੀ ਪਿਆ ਲਓ, ਡੱਬ ਦੇਖੋ ਕੱਲਾ ਕੱਲਾ ਡੱਬ, ਦੋਨੇ ਬੱਚੀਆਂ ਬਰੀਡ ਵਾਲੀਆਂ।
ਹਾਂ ਬਾਈ, ਥੋੜਾ ਘਣਾ ਕਰ ਦਿਆਂਗੇ।
ਤੇ ਹੁਣ ਵੀਰੇ ਤਿੰਨ ਨੰਬਰ ਜਰਸੀ ਨਾ ਆ ਗਈ ਥੋੜੀ ਜਿਹੀ।
ਹਾਂ ਬਾਈ, ਇਹ ਚਾਰ ਮਹੀਨੇ ਹੋ ਗਏ ਸੂਈ ਨੂੰ, ਬਸ ਥੋੜਾ ਜਿਹਾ ਕ੍ਰਾਸ ਹੀ ਹੈ ਜਰਸੀ ਦਾ, ਵੱਡੇ ਕੱਦ ਕਾਠ ਵਾਲੀ ਜਰਸੀ ਆਉਂਦਾ ਇਹ।
ਜਰਸੀ ਆ, ਹਾਂਜੀ, ਪੰਜਾਬ ਵਾਲੀ ਆ ਗਈ।
ਹਾਂ, ਦੁੱਧ ਬਾਈ ਇਹਦੇ ਥੱਲੇ ਨੌ ਕਿਲੋ ਆ।
ਤੇ ਵੀਰੇ ਕਿੰਨਾ ਕੁ ਦੁੱਧ ਕੱਢਿਆ ਹੋਇਆ ਇਹਦਾ? ਕੱਢਿਆ ਕਿੰਨਾ ਇਹਨੇ ਪਹਿਲਾਂ ਦੁੱਧ?
ਦੁੱਧ ਬਾਈ ਆਪਣੇ ਘਰੇ ਤੋਂ ਬਾਈ ਕਿਲੋ ਦੁੱਧ ਚੋਇਆ ਆਪਾਂ, ਜਮਾ ਜਾਇਜ਼
ਜਾਇਜ਼ ਗੱਲ ਕਰੀਏ, ਪੱਚੀ ਵੀ ਕਹਿ ਦਿੰਦੇ ਆ। ਤੇ ਬਾਈ ਕਿਲੋ। ਕਿੰਨਾ ਚਿਰ ਹੋ ਗਿਆ ਵੀਰੇ ਗੁਰਵਿੰਦਰ ਨੂੰ ਤਕਰੀਬਨ ਸੂਈ ਨੂੰ?
ਬਾਈ ਕਿਲੋ ਦੁੱਧ। ਇਹਨੂੰ ਬਾਈ ਸੂਈ ਨੂੰ ਚਾਰ ਸਾਢੇ ਚਾਰ ਮਹੀਨੇ ਹੋ ਗਏ, ਨਹੀਂ ਬਣੀ ਨਹੀਂ ਬਾਈ, ਤੇ ਇਹ ਬਣੀ ਨਹੀਂ, ਉਹ ਪਰਲੀ ਤੇ ਸੋਲਾਂ ਦਿਨ ਹੋ ਗਏ ਟੀਕਾ ਭਰਾਏ ਨੂੰ।
ਬਣੀ ਬੁਣੀ ਨਹੀਂ? ਓਕੇ, ਲੈ ਚਲੋ। ਓਕੇ ਓਕੇ ਤੇ ਦੁੱਧ ਕਿੰਨਾ ਵੀਰੇ ਥੱਲੇ ਹੁਣ?
ਦੁੱਧ ਬਾਈ ਹਾਜ਼ਰ ਨਾਜ਼ਰ ਨੌ ਕਿਲੋ ਆ।
ਓਕੇ ਜੀ। ਤੇ ਫਿਰ ਕੀ ਡਿਮਾਂਡ ਆ ਗਈ ਬਾਈ ਇਹਦੀ?
ਇਹ ਬਾਈ ਇਹਦਾ ਮੁੱਲ ਤਾਂ ਮੈਂ ਪੈਂਤੀ ਕਰਦਾ, ਬੱਤੀ ਦੀ ਵਹਿੜ ਦੇ ਦਿਆਂਗੇ।
ਹੂੰ, ਜਮਾ ਜਾਇਜ਼ ਰੇਟ ਆ। ਦੁੱਧ ਕਿੰਨਾ ਵੀਰੇ ਦੁਬਾਰਾ ਫੇਰ ਦੱਸ ਦੇ।
ਦੁੱਧ ਨੌ ਲੀਟਰ ਬਾਈ, ਮੈਂ ਨਾਲ ਸੱਕ ਅਗਲਾ ਚਾਰ ਡੰਗ ਚਵਾਈ ਕਰਕੇ ਲੈ ਜੇ ਕਰੋ।
ਮਿਣਨ ਵਾਲਾ ਜਮਾ ਬੱਤੀ ਹਜ਼ਾਰ ਚ ਵੀ ਤੁਹਾਡਾ ਮਾਨਤਾਨ ਹੋ ਜਾਣਾ ਜੇ ਰਹਿ ਗਈ ਨਾ। ਚੰਗੀ ਪੇਮੈਂਟ ਵਾਲੀ ਬੈੜ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਆਹ ਦੇਖੋ ਜੀ ਕੁਆਲਿਟੀ, ਥੱਲਿਓਂ ਸਾਈਜ਼ ਥਣਾਂ ਦੇ ਪੂਰੇ ਚੰਗੇ। ਤੇ ਵੀਰੇ ਚੋਣ ਚਾਣ ਨੂੰ ਸਹੀ ਲੱਗੀ ਇਹ ਪੂਰੀ?
ਇੱਕ ਨੰਬਰ ਆ ਬਾਈ, ਇੱਕ ਨੰਬਰ, ਕੋਈ ਉਹੋ ਜੀ ਗੱਲ ਹੀ ਕੋਈ।
ਓਕੇ ਜੀ ਓਕੇ। ਪੈਂਤੀ ਹਜ਼ਾਰ ਤੋਂ ਬੱਤੀ ਹਜ਼ਾਰ ਦੀ ਹੈ ਨਾ।
ਹਾਂ, ਬੱਤੀ ਦੀ ਦੇ ਦਿਆਂਗੇ ਆਪਾਂ
ਤੇ ਵੀਰੇ ਜਿਹੜੀ ਬਲੈਕ ਬੈੜ ਦੇਖੀ ਜਾਂਦੇ ਆਪਾਂ,
ਬਾਈ। ਇਹ ਦੂਜੇ ਸੂਏ ਬੈਠ ਨੇ ਸੂਣਾਗਾ, ਸਤਾਰਾਂ ਅਠਾਰਾਂ ਦਿਨ ਹੋ ਗਏ ਟੀਕਾ ਭਰਾਏ ਨੂੰ।
ਓਕੇ, ਆਪਾਂ ਖਾਲੀ ਕਰਕੇ ਦੇਣੀ।
ਆਪਾਂ ਮਖਾ ਜੀ ਖਾਲੀ ਕਰਕੇ, ਕਰਮਾਂ ਦਾ ਹੁੰਦਾ ਇਹਦਾ, ਕੱਚਾ ਭਾਂਡਾ ਪਸ਼ੂਆਂ ਦਾ ਕੀ ਆ ਬਾਈ।
ਓਕੇ ਜੀ, ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ। ਇਹਦਾ ਵਿੱਚ ਇੱਕ ਸੋਹਣੀ ਸੁਨੱਖੀ ਇਹ ਵੀ ਬਹੁਤ ਆ ਵੀਰੇ, ਸਮੇਂ ਭਲਿਆ ਨਾ ਕਰਾਂ।
ਬਾਈ ਇਹਨੇ ਸੋਲਾਂ ਕਿਲੋ ਦੁੱਧ ਪਾਇਆ ਸੱਜਰ ਨੇ, ਐਵੇਂ ਆਪਾਂ ਵੀਹ ਨਹੀਂ ਕਹਿਣਾ, ਬਾਈ ਨਹੀਂ ਕਹਿਣਾ, ਸੋਲਾਂ ਕਿਲੋ ਤੇ ਮੱਝਾਂ ਵਰਗਾ ਦੁੱਧ ਆ।
ਓਕੇ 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 ਇਹ ਵੀ ਜਰਸੀ ਨਾਲ ਆ ਗਈ ਥੋੜੀ ਕ੍ਰਾਸ ਨਾ, ਕ੍ਰਾਸ ਜਰਸੀ ਨਾਲ ਥੋੜਾ ਜਿਹਾ, ਐਚ ਐਫ ਤੇ ਜਰਸੀ ਦਾ ਆ ਗਿਆ ਜੀ।
ਹਾਂ,
ਤੇ ਹੁਣ ਦੀਂਦੀ ਆ ਵੀਰੇ।
ਪੰਜ ਚਾਰ ਇਹਦੀ ਫੈਟ ਆਉਂਦੀ ਹੈ ਬਾਈ। ਹਾਂ,
ਤੇ ਹੁਣ ਕਿੰਨਾ ਦੁੱਧ ਆ ਵੀਰੇ?
ਦੁੱਧ ਬਾਈ ਇਹਦੇ ਥੱਲੇ ਹੈਗਾ ਸਾਢੇ ਅੱਠ ਲੀਟਰ, ਨੌ ਨੌ ਦੇ ਨੇੜਾ, ਪਰ ਆਪਾਂ ਸਾਢੇ ਅੱਠ ਕਹਿ ਕੇ ਦੇਵਾਂਗੇ।
ਓਕੇ ਜੀ। ਬਾਕੀ ਤਾਂ ਗੱਲ ਸਾਰੀ ਗਰਮੀ 'ਚ ਚੱਲਣ ਵਾਲੀਆਂ ਬੈੜਾਂ ਬਾਈ ਦੀਆਂ ਦੋਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਚੱਲਣ ਵਾਲੀਆਂ ਬਾਈ, ਚੱਲਣ ਵਾਲੀਆਂ।
ਤੇ ਰੇਟ ਇਹਦਾ ਵੀ ਵੀਡੀਓ ਦੇ ਵਿੱਚ ਹੀ ਹੋਊਗਾ। ਦੁੱਧ ਤੁਹਾਨੂੰ ਪੁੱਛ ਕੇ ਦੱਸਤਾ, ਸੂਆ ਦੂਜਾ, ਗਾਂ ਤੁਹਾਡੇ ਕਰਮ ਆ ਜੀ। ਅਠਾਰਾਂ
ਮੁੱਲ ਬਾਈ ਇਹਦਾ ਵੀ ਪੈਂਤੀ ਹਜ਼ਾਰ ਰੁਪਿਆ, ਇਹ ਆਪਾਂ ਹਾਂ ਨਾ ਤੀਹ ਹਜ਼ਾਰ ਦੀ ਦੇ ਦੇਂਗੇ।
ਦੇਣੀ ਬਸ। ਓਕੇ, ਜਮਾ ਜਾਇਜ਼। ਬਾਕੀ ਸਮਝ ਬਲੀ ਵੀ ਉਵੇਂ ਨਹੀਂ ਵੀ ਕਿਸੇ ਪਾਸੋਂ ਟੁੱਟੀ ਮਰੀ ਜੀ ਹੋਵੇ।
ਹਾਂ, ਸਮੀ ਪਲੀ ਵੀ
ਤੇ
ਬੈਠ ਯਾਰ, ਹੁਣ ਆਪਾਂ ਆਪਾਂ ਬੈਠ ਨੇ ਅੱਠ ਵੀ ਦੇਤਾ, ਗੱਬਣ ਦੱਸ ਵੀ ਗਈ ਮੈਂ ਗੱਬਣਾ, ਪਰ ਆਪਾਂ ਫੰਡਰ ਸਮਝ ਕੇ ਦੇਣਾ ਕਿਉਂਕਿ ਆਪਾਂ ਸੂਦਾ ਨਹੀਂ।
ਹੂੰ ਓਕੇ, ਆਪਣੇ ਕੋਲੇ ਹੁਣ ਫਿਰ ਜਾਨਵਰ ਜ਼ਿਆਦੇ ਆ ਹਨਾ, ਉਹਦਾ ਕਰਕੇ
ਹਾਂ ਬਾਈ, ਸਮਾਈਆਂ ਨਾਲ ਨੌ ਦਸ ਧਾਰਾਂ ਹੋ ਜਾਂਦੀਆਂ, ਚੋਣ ਚੌਖਾ ਹੋ ਜਾਂਦਾ।
ਠੀਕ ਆ, ਚੋਣ ਚ ਔਖਾ ਹੋ ਜਾਂਦਾ।
ਹੂੰ,
ਚਾਰ ਨਾਗ ਸੀ, ਚਾਰੇ ਤੁਹਾਨੂੰ ਦਿਖਾਤੇ, ਕੱਲੀਆਂ ਤੋਕੜ ਖਾਲੀ ਦਿਖਾਤੀਆਂ, ਅਠਾਰਾਂ ਦਿਨਾਂ ਦਾ ਟੀਕਾ। ਇਹ ਤੀਹ ਹਜ਼ਾਰ ਦੀ ਹਾਂ ਨਾ ਬਾਈ ਦੀ ਬੱਤੀ ਹਜ਼ਾਰ, ਤੇ ਇਹਦਾ ਪਚਵੰਜਾ ਹਜ਼ਾਰ ਮੁੱਲ ਆ। ਤੇ ਬਾਕੀ ਦਾ ਚੈੱਕ ਪਾਸ ਆ ਦੋ ਮਹੀਨਿਆਂ ਦੀ ਹਨਾ, ਨੌ ਕਿਲੋ ਦੁੱਧ ਆ।
ਚੈੱਕ ਪਾਸ ਬਾਈ।
ਤੇ ਮੇਨ ਵੀਡੀਓ ਤੁਹਾਨੂੰ ਐਚ ਐਫ ਨਸਲ ਦੀ ਬੈਠ ਚ ਤੀਜਾ ਸੂਆ ਰੀ ਨਾਲ ਦਿਖਾਤੀ, ਥਣ ਲੇਵੇ ਦੀ ਪੂਰੀ ਸਾਫ਼, ਮਗਰ ਬੱਚਾ ਬੱਚਾ ਜੀ। ਆ ਦੇ ਓਕੇ, ਆ ਦੇਖੋ ਨੰਬਰ ਬੋਲ ਦਿਓ ਵੀਰੇ ਫੇਰ।
ਹਾਂ, ਮਗਰ ਬੱਚਾ। ਤਿਹੱਤਰ ਚਾਰ ਸੱਤਰ ਜੀ, ਅਠਾਰਾਂ ਦੋ ਪਚਾਸੀ।
ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹੇ ਬਠਿੰਡੇ ਦੇ ਪਿੰਡ ਆ ਜੀ।
ਹਾਂਜੀ।
ਬਾਕੀ ਆ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।